Great Punjab TV ਦੇਖ ਰਹੇ ਹੋ। ਇਸ ਵਕਤ ਮੌਜੂਦ ਆ ਲੁਧਿਆਣਾ ਦੇ ਫੋਕਲ ਪੁਆਇੰਟ ਵਿਖੇ, ਜਿੱਥੇ ਕਿ ਸ਼ਨੀਵਾਰ ਸ਼ਾਮ ਤਕਰੀਬਨ 5 ਤੋਂ 6 ਵਜੇ ਦੇ ਵਿੱਚ ਇੱਕ ਇਮਾਰਤ ਹੈ ਜੋ ਕਿ ਡਿੱਗ ਗਈ ਸੀ ਔਰ ਇਮਾਰਤ ਦੇ ਡਿੱਗਣ ਦੇ ਕਾਰਨ ਤਕਰੀਬਨ 6 ਤੋਂ 8 ਬੰਦੇ ਜੋ ਇਸ ਦੇ ਵਿੱਚ ਦੱਬ ਗਏ ਦੱਸੇ ਜਾ ਰਹੇ ਸੀਗੇ। ਤਸਵੀਰਾਂ ਇਸ ਵਕਤ ਸਾਂਝੇ ਕਰ ਦਿੰਦੇ ਹਾਂ। ਸੋ ਲੁਧਿਆਣਾ ਦੇ ਫੋਕਲ ਪੁਆਇੰਟ ਫੇਜ਼ 8 ਦੀਆਂ ਇਹ ਤਸਵੀਰਾਂ ਨੇ। ਐਂਬੂਲੈਂਸ ਇਸ ਵਕਤ ਇੱਥੇ ਮੌਜੂਦ ਨੇ, ਫਾਇਰ ਬ੍ਰਿਗੇਡ, ਦਮਕਲ ਵਿਭਾਗ ਦੀਆਂ ਗੱਡੀਆਂ ਮੌਜੂਦ ਨੇ ਅਤੇ ਇਸ ਦੌਰਾਨ ਜੋ ਐਨਡੀਆਰਐਫ ਦੇ ਟੀਮਾਂ ਨੇ ਤਕਰੀਬਨ ਦੇਰ ਰਾਤ ਤੋਂ ਹੀ ਇੱਥੇ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀਏ ਐਨਡੀਆਰਐਫ ਦੀਆਂ ਟੀਮਾਂ ਦੇ ਆਪਰੇਸ਼ਨ ਦੀਆਂ, ਤਾਂ ਤਕਰੀਬਨ 6 ਵਜੇ ਤੋਂ ਇੱਥੇ ਜੋ ਆਪਰੇਸ਼ਨ ਦੀ ਸ਼ੁਰੂਆਤ ਹੋ ਚੁੱਕੀ ਸੀ। ਰੈਸਕਿਊ ਆਪਰੇਸ਼ਨ ਲਗਾਤਾਰ ਚੱਲ ਰਿਹਾ ਹੈ। ਬੀਤੀ ਰਾਤ ਤੋਂ ਹੀ ਤਕਰੀਬਨ 6 ਵਜੇ ਇਸ ਦੀ ਸ਼ੁਰੂਆਤ ਹੋਈ ਸੀ ਔਰ 9 ਤੋਂ 10 ਵਜੇ ਤੱਕ ਤਕਰੀਬਨ 6-7 ਬੰਦੇ ਨੇ ਜੋ ਇੱਥੋਂ ਦੀ ਰੈਸਕਿਊ ਕਰ ਲਿੱਤੇ ਜਾਂਦੇ ਨੇ ਔਰ ਲੋਕ ਹੈ ਜੋ ਇੱਥੋਂ ਦੀ ਜਿਨ੍ਹਾਂ ਦੀ ਹਾਲਤ ਹੈ ਜੋ ਕਿ ਜ਼ਖਮੀ ਦੱਸੇ ਜਾ ਰਹੇ ਨੇ ਔਰ ਜੋ ਕੁਝ ਲੋਕ ਅਜੇ ਵੀ, ਤਕਰੀਬਨ ਦੋ ਲੋਕ ਅਜੇ ਵੀ ਅੰਦਰ ਦੱਸੇ ਜਾ ਰਹੇ ਨੇ ਕਿ ਦੱਬੇ ਹੋਏ ਨੇ, ਯਾਨੀ ਕਿ ਮਲਬੇ ਹੇਠਾਂ ਜੋ ਦੱਬ ਚੁੱਕੇ ਨੇ ਔਰ ਕਾਫੀ ਜ਼ਿਆਦਾ ਇਸ ਵਕਤ ਹਾਲਾਤ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਦੋ ਲੋਕ ਅਜੇ ਵੀ ਮਲਬੇ ਹੇਠਾਂ ਨੇ ਔਰ ਤਕਰੀਬਨ ਤਿੰਨ ਮੰਜ਼ਿਲਾ ਇਮਾਰਤ ਸੀ, ਇਮਾਰਤ ਦਾ ਮਲਬਾ ਵਾ ਬਹੁਤ ਜ਼ਿਆਦਾ ਵਾ ਔਰ 6 ਬੰਦੇ ਤਕਰੀਬਨ ਇੱਥੋਂ ਰੈਸਕਿਊ ਕਰ ਲਿੱਤੇ ਗਏ ਨੇ ਔਰ ਦੋ ਬੰਦੇ ਹਜੇ ਵੀ ਅੰਦਰ ਦੱਸੇ ਜਾ ਰਹੇ ਨੇ ਕਿ ਦੱਬੇ ਹੋਏ ਨੇ ਔਰ ਰੈਸਕਿਊ ਆਪਰੇਸ਼ਨ ਲਗਾਤਾਰ ਬੀਤੀ ਸ਼ਾਮ, ਸ਼ਨੀਵਾਰ ਸ਼ਾਮ ਤੋਂ ਹੀ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ, ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਜੂਦ ਨੇ, ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਜੋ ਕਿ ਸਰਚ ਆਪਰੇਸ਼ਨ ਇਸ ਵਕਤ ਜੋ ਕਿ ਲੱਭਣ ਦੇ ਲਈ ਉਹਨਾਂ ਨੂੰ ਲਗਾਤਾਰ ਜੋ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਇਸ ਦੌਰਾਨ ਜੋ ਕਿ ਦੇਖ ਸਕਦੇ ਹੋ ਕਿ ਜੋ ਮਲਬਾ ਵਾ ਉਸ ਨੂੰ ਹਟਾਇਆ ਜਾ ਰਿਹਾ ਹੈ। ਮਲਬੇ ਹੇਠਾਂ ਅਜੇ ਵੀ ਦੋ ਵਿਅਕਤੀ ਨੇ ਜੋ ਕਿ ਦਬੇ ਹੋਏ ਨੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਰਿਵਾਰਕ ਸਦੱਸਿਆਂ ਨਾਲ ਜਿਨ੍ਹਾਂ ਦੇ ਲੋਕ ਅੰਦਰ ਦਬੇ ਹੋਏ ਨੇ ਔਰ ਜਿਨ੍ਹਾਂ ਦੇ ਜੋ ਸਾਥੀ ਨੇ, ਕੋਈ ਪਰਿਵਾਰਕ ਸਦੱਸਿਆ ਨੇ, ਸੋ ਅੰਦਰ ਦਬੇ ਹੋਏ ਨੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਾਫੀ ਜ਼ਿਆਦਾ ਦੇਖ ਸਕਦੇ ਹੋ ਕਿ ਬਿਲਡਿੰਗ ਕਾਫੀ ਉੱਚੀ ਸੀ ਔਰ ਹਾਲਾਤ ਬਹੁਤ ਮੁਸ਼ਕਲ ਹੋਏ ਸੀਗੇ। ਸੋ ਗੱਲਬਾਤ ਕਰਦੇ ਹਾਂ। ਜੀ ਸਰ, ਕੋਈ ਤੁਹਾਡਾ ਦਬਿਆ ਹੋਇਆ ਜੀ ਅੰਦਰ ਇਸ ਵਕਤ?
ਸਾਡਾ ਮੁੰਡਾ ਦੱਬਿਆ, ਬੰਟੀ।
ਜੀ, ਕਿੰਨਾ ਸਮਾਂ ਲਗਭਗ ਹੋ ਚੁੱਕਿਆ ਹੁਣ ਤੱਕ? ਕੋਈ ਅਪਡੇਟ ਆਈ ਹੈ ਇਸ ਮਾਮਲੇ ਦੇ ਵਿੱਚ?
ਸਾਨੂੰ ਜਦੋਂ ਫੋਨ ਆਇਆ, ਲਗਭਗ ਤੁਸੀਂ ਸਮਝ ਲਓ 5:30 ਵਜੇ ਕਹਿੰਦੇ ਇਹ ਹਾਦਸਾ ਹੋਇਆ।
ਜੀ।
ਤੇ ਹੁਣ ਤੁਸੀਂ ਦੇਖ ਲਓ, 17-18 ਘੰਟੇ ਹੋ ਗਏ, ਹਜੇ ਤੱਕ ਸਾਨੂੰ ਕੁਝ ਨਹੀਂ ਮੁੰਡੇ ਦਾ ਪਤਾ ਲੱਗ ਰਿਹਾ। ਅਸੀਂ ਤਾਂ ਪਰੇਸ਼ਾਨ ਹੋਏ, ਕੱਲ੍ਹ ਦੇ ਇੱਥੇ ਖੜ੍ਹੇ ਹਾਂ, ਰਾਤ 6:30, 7 ਵਜੇ ਦੇ ਆ ਕੇ ਖੜ੍ਹੇ ਹਾਂ, ਜਦੋਂ ਸਾਨੂੰ ਫੋਨ ਗਿਆ। ਉਸ ਤੋਂ ਬਾਅਦ ਹਜੇ ਤੱਕ ਕੁਝ ਨਹੀਂ ਪਤਾ ਲੱਗ ਰਿਹਾ, ਹਨੇਰੇ 'ਚ ਆ ਬਸ। ਤੁਸੀਂ ਸੋਚ ਸਕਦੇ ਹੋ ਕੀ ਸਾਡੇ ਤੇ ਬੀਤਦੀ ਹੋਊਗੀ।
ਬਿਲਕੁਲ।
ਸੋ ਬਿਲਕੁਲ ਪਰਿਵਾਰਕ ਸਦੱਸਿਆ ਨੇ ਔਰ ਉਡੀਕ ਕੀਤੀ ਜਾ ਰਹੀ ਹੈ ਜਲਦ ਰੈਸਕਿਊ ਆਪਰੇਸ਼ਨ ਚੱਲੇ। ਤਸਵੀਰਾਂ ਇੱਕ ਵਾਰ ਦੁਬਾਰਾ ਦਿਖਾ ਦਿੰਦੇ ਹਾਂ ਰੈਸਕਿਊ ਆਪਰੇਸ਼ਨ ਦੀਆਂ। ਤੇਜ਼ੀ ਦੇ ਨਾਲ ਇਸ ਵਕਤ ਕੰਮ ਚੱਲ ਰਿਹਾ ਵਾ ਤਾਂ ਕਿ ਦੋ ਲੋਕ ਹੈ ਜੋ ਤਕਰੀਬਨ 15 ਤੋਂ ਜੋ 18 ਘੰਟੇ ਦਾ ਸਮਾਂ ਹੋ ਚੁੱਕਿਆ ਵਾ, ਇਹ ਜੋ ਲੰਬਾ ਸਮਾਂ ਇਸ ਵਕਤ ਜੋ ਲੋਕ ਨੇ ਅੰਦਰ ਦੱਬੇ ਹੋਏ ਨੇ ਔਰ ਉਹਨਾਂ ਨੂੰ ਕੱਢਣ ਦੇ ਲਈ ਲਗਾਤਾਰ ਇਸ ਵਕਤ ਮੁਸ਼ੱਕਤ ਕੀਤੀ ਜਾ ਰਹੀ ਹੈ। ਰੈਸਕਿਊ ਆਪਰੇਸ਼ਨ ਚੱਲ ਰਿਹਾ ਵੈ ਔਰ ਇਮਾਰਤ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਉੱਚੀ ਇਮਾਰਤ ਸੀ, ਤਕਰੀਬਨ ਤਿੰਨ ਮੰਜ਼ਿਲਾ ਇਮਾਰਤ ਸੀ। ਤਿੰਨ ਮੰਜ਼ਿਲਾ ਇਸ ਇਮਾਰਤ ਦਾ ਜੋ ਤਿੰਨੋਂ ਮੰਜ਼ਿਲਾਂ ਢਹਿ ਚੁੱਕੀਆਂ ਨੇ, ਯਾਨੀ ਕਿ ਕਾਫੀ ਜ਼ਿਆਦਾ ਇੱਥੇ ਨੁਕਸਾਨ ਹੋਇਆ ਵਾ। ਇਮਾਰਤ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ ਔਰ ਇਸ ਵਕਤ ਦੇਖ ਸਕਦੇ ਹੋ ਕਿ ਐਂਬੂਲੈਂਸਾਂ ਇੱਥੇ ਮੌਜੂਦ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਮੌਜੂਦ ਨੇ। ਐਂਬੂਲੈਂਸ ਜੋ ਇੱਥੇ ਜੋ ਬੀਤੀ ਰਾਤ ਤੋਂ ਹੀ ਤਕਰੀਬਨ 6 ਤੋਂ 7 ਐਂਬੂਲੈਂਸ ਇੱਥੋਂ ਰਵਾਨਾ ਕੀਤੇ ਗਏ ਨੇ, ਯਾਨੀ ਕਿ ਜੋ ਲੋਕ ਇੱਥੇ ਦੱਬੇ ਹੋਏ ਨੇ ਉਹਨਾਂ ਨੂੰ ਕੱਢਿਆ ਗਿਆ ਸੀਗਾ, ਜਿਸ ਦੇ ਵਿੱਚੋਂ ਕਿ ਤਕਰੀਬਨ ਇੱਕ ਵਿਅਕਤੀ ਹੈ ਜੋ ਦੱਸਿਆ ਜਾ ਰਿਹਾ ਕਿ ਅਧਿਕਾਰਤ ਤੌਰ ਤੇ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਵਿਅਕਤੀ ਹੈ ਜੋ ਉਸ ਨੂੰ ਜੋ ਮੌਤ ਹੋ ਚੁੱਕੀ ਹੈ ਔਰ ਬਾਕੀ ਹੈ ਹਲੇ ਜੋ ਜ਼ੇਰੇ ਇਲਾਜ ਨੇ, ਇਲਾਜ ਚੱਲ ਰਿਹਾ ਹੈ। ਜ਼ਖਮੀ ਕਾਫੀ ਜ਼ਿਆਦਾ ਹੋ ਗਏ ਹੈ ਕਿਉਂਕਿ ਇਮਾਰਤ ਕਾਫੀ ਉੱਚੀ ਸੀ। ਤਿੰਨ ਮੰਜ਼ਲੀ ਇਮਾਰਤ ਜਦ ਢਹਿ ਢੇਰੀ ਹੋਈ ਤਾਂ ਉਸ ਦੇ ਮਲਬੇ ਦੇ ਹੇਠਾਂ ਕਾਫੀ ਲੋਕ ਦੱਬ ਗਏ ਸੀਗੇ। ਸੋ ਉਹ ਜਦ ਇਹ ਪੂਰਾ ਹਾਦਸਾ ਵਾਪਰਦਾ ਵਾ, ਉਸ ਵਕਤ ਇਸ ਜਗ੍ਹਾ ਦੇ ਉੱਤੇ ਤਕਰੀਬਨ 30 ਤੋਂ 40 ਲੋਕ ਦੱਸੇ ਜਾ ਰਹੇ ਨੇ ਔਰ ਸੂਤਰਾਂ ਹਵਾਲੇ ਤੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ 30 ਤੋਂ 40 ਲੋਕ ਉੱਥੇ ਮੌਜੂਦ ਸੀ ਜਦ ਤਕਰੀਬਨ ਦੇਰ ਸ਼ਾਮ ਸ਼ਨੀਵਾਰ ਨੂੰ ਤਕਰੀਬਨ 5 ਔਰ 6 ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ ਔਰ 35 ਤੋਂ 40 ਵਿਅਕਤੀ ਇਮਾਰਤ ਦੇ ਅੰਦਰ ਸੀ ਔਰ ਜਦ ਇਹ ਘਟਨਾ ਵਾਪਰਦੀ ਹੈ ਤਾਂ ਕੁਝ ਲੋਕ ਬਚ ਕੇ ਨਿਕਲਣ ਦੇ ਵਿੱਚ ਸਫਲ ਹੁੰਦੇ ਨੇ, ਮਾਮੂਲੀ ਸੱਟਾਂ ਜ਼ਰੂਰ ਲੱਗਦੀਆਂ ਵੈ, ਪਰ ਕੁਝ ਲੋਕ ਅੰਦਰ ਦੱਬੇ ਰਹਿ ਜਾਂਦੇ ਨੇ।
ਜਿਹੜੀ ਸੀ ਇਹ ਘਟਨਾ ਕੱਲ੍ਹ ਸ਼ਾਮ ਨੂੰ ਜਿਹੜੀ ਵਾਪਰੀ ਸੀਗੀ, ਸੁਪਰਵਾਈਜ਼ਰ ਤੇ ਫੈਕਟਰੀ ਓਨਰ ਨੂੰ, ਜਿਹੜੀ ਇਹ ਡਾਈਂਗ ਯੂਨਿਟ ਹੈ, ਕੋਹਲੀ ਡਾਈਂਗ ਯੂਨਿਟ, ਇਹਨਾਂ ਦੇ ਓਨਰ ਨਾਲ ਗੱਲ ਕੀਤੀ, ਸੁਪਰਵਾਈਜ਼ਰ ਨਾਲ ਗੱਲ ਕੀਤੀ।
ਉਹਨਾਂ ਨਾ ਕਰੋ ਭਾਈ ਯਾਰ।
ਉਥੇ ਤੱਥ ਸਾਹਮਣੇ ਆਇਆ ਉਹ ਇਹ ਸੀਗਾ ਕਿ ਲਗਭਗ 29 ਬੰਦੇ ਜਿਹੜੇ ਸੀਗੇ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਜਿਹੜਾ ਹੈਗਾ ਲੈਂਟਰ ਰਿਪੇਅਰ ਦਾ ਤੇ ਸਲੈਬ ਰਿਪੇਅਰ ਦਾ ਇਹ ਕੰਮ ਕਰ ਰਹੇ ਸੀ। ਉਸ ਵੇਲੇ ਜਿਹੜਾ ਹੈਗਾ ਸਲੈਬ ਡਿੱਗਣ ਕਰਕੇ ਸਾਰੀ ਸਾਰੀ ਬਿਲਡਿੰਗ ਜਿਹੜੀ ਹੈ ਇੱਕਦਮ ਹੀ ਕੋਲੈਪਸ ਕਰ ਗਈ, ਜਿਸ ਕਰਕੇ ਮੌਕੇ ਤੇ ਕੁਝ ਲੋਕਾਂ ਨੂੰ ਇੰਜਰੀ ਹੋਈ ਤੇ ਕੁਝ ਜਿਹੜੇ ਸੀਗੇ ਅੰਦਰ ਟਰੈਪ ਹੋ ਗਏ। ਸੂਚਨਾ ਮਿਲਣ ਉਪਰੰਤ ਤੁਰੰਤ ਹੀ ਜਿਹੜਾ ਹੈਗਾ ਮੌਕੇ ਤੇ ਫਾਇਰ ਸੇਫਟੀ ਟੀਮਸ ਤੇ ਐਨਡੀਆਰਐਫ ਨੂੰ ਮੋਬਿਲਾਈਜ਼ ਕੀਤਾ ਗਿਆ, ਮੈਡੀਕਲ ਟੀਮਾਂ ਮੋਬਿਲਾਈਜ਼ ਕੀਤੀਆਂ ਗਈਆਂ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਏਰੀਆ ਨੂੰ ਕੋਰਡਨ ਆਫ ਕਰਕੇ ਇੱਕ ਸੇਫਟੀ ਜਿਹੜਾ ਹੈ ਕੀਤਾ ਗਿਆ। ਪੀਐਸਪੀਸੀ ਵੱਲੋਂ ਆਪਣਾ ਜਿਹੜੇ ਸੀਗੇ ਲਾਈਟਸ ਵਗੈਰਾ ਵੀ ਕੱਟੀਆਂ ਗਈਆਂ ਸੀਗੀਆਂ, ਜਿਸ ਕਰਕੇ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰਨ। ਜਿਹੜੇ ਬੰਦੇ ਇੰਜਰਡ ਸੀਗੇ ਉਹ ਤੁਰੰਤ ਫੋਰਟਿਸ ਹਸਪਤਾਲ ਵਿੱਚ ਰੈਫਰ ਕੀਤੇ ਹੈਗੇ ਔਰ ਸਾਰੇ ਇਸ ਵੇਲੇ ਆਊਟ ਆਫ ਡੇਂਜਰ ਨੇ। ਅਸੀਂ ਕੱਲ੍ਹ, ਯਾਨੀ ਕਿ ਕੱਲ੍ਹ ਰਾਤ ਤੋਂ ਹੀ ਜਿਹੜਾ ਹੈ, ਕੱਲ੍ਹ ਸ਼ਾਮ ਤੋਂ ਹੀ ਆਪਣਾ ਜਿਹੜਾ ਹੈਗਾ ਆਪਰੇਸ਼ਨ ਜਿਹੜਾ ਹੈਗਾ ਚੱਲ ਰਿਹਾ, ਰੈਸਕਿਊ ਆਪਰੇਸ਼ਨ। ਸੱਤ ਬੰਦੇ ਵਿੱਚੋਂ ਇੱਕ ਤਾਂ ਮੌਕੇ ਤੇ ਹੀ ਪਹਿਲਾਂ ਆਪਾਂ ਸਟਾਰਟਿੰਗ ਵਿੱਚ ਜਿਹੜੀ ਹੈਗੀ ਉਹ ਰੈਸਕਿਊ ਹੋ ਗਏ ਸੀਗੇ। ਉਸ ਤੋਂ ਬਾਅਦ ਵੇਰੀਅਸ ਟਰਨਸ ਦੇ ਵਿੱਚ ਜਿਹੜੇ ਹੈਗੇ ਚਾਰ ਬੰਦਿਆਂ ਨੂੰ ਹੋਰ ਰੈਸਕਿਊ, ਚਾਰ ਬੰਦੇ ਹੋਰ ਨਿਕਾਲੇ ਗਏ ਨੇ। ਇੱਕ ਜਿਹੜੇ ਹੈਗੇ ਮਿਸਟਰ ਜਤਿੰਦਰ ਨਾਂ ਹੈਗਾ ਉਹਨਾਂ ਦਾ, ਅਨਫੋਰਚੂਨੇਟਲੀ ਉਹਨਾਂ ਦੀ ਜਿਹੜੀ ਹੈਗੀ, ਹੀ ਵਾਸ, ਜਦੋਂ ਆਪਾਂ ਨਿਕਾਲੇ ਸੀਗੇ, ਹਸਪਤਾਲ ਲੈ ਗਏ, ਹੀ ਵਾਸ ਆਲਰੇਡੀ ਡੈਡ। ਤੇ ਬਾਕੀ ਜਿਹੜੇ ਤਿੰਨ ਨੇ, ਉਹ ਇਸ ਵੇਲੇ ਖਤਰੇ ਤੋਂ ਬਾਹਰ ਜਿਹੜੇ ਕੱਢੇ ਹੈਗੇ। ਦੋ ਬੰਦੇ ਜਿਨ੍ਹਾਂ ਦਾ ਨਾਂ ਬੰਟੀ ਜੀ ਹੈਗੇ ਪਲੱਸ ਲਲਨ ਯਾਦਵ ਜੀ ਹੈਗੇ, ਫੈਮਿਲੀ ਇਹ ਕਹਿ ਰਹੀ ਹੈ ਕਿ ਉਹ ਇੱਥੇ ਮੌਜੂਦ ਸੀਗੇ, ਕੱਲ ਇੱਥੇ ਕੰਮ ਤੇ ਆਏ ਸੀ। ਰੈਸਕਿਊ ਟੀਮਸ ਜਿਹੜੀ ਹੈਗੀ ਕੰਮ ਕਰ ਰਹੀਆਂ ਹੈਗੀਆਂ, ਕਿਉਂਕਿ ਸਲੈਬ ਜਿਹੜਾ ਹੈਗਾ ਬਿਲਕੁਲ ਡਿੱਗਿਆ ਹੋਇਆ ਹੈ ਤੇ ਜਿਹੜੀ ਵੀ ਕਟਿੰਗ ਵਗੈਰਾ ਕਰਦੇ ਹੈਗੇ ਜਾਂ ਫਿਰ ਅੰਦਰ ਜਾਣ ਕਰਕੇ ਕੋਈ ਹੋਰ ਕੋਈ ਹੈਵੀ ਇਕਵਿਪਮੈਂਟ ਜਾਂ ਫਿਰ ਹੈਵੀ ਜਿਹੜੇ ਹੈਗੇ ਮਟੀਰੀਅਲ, ਉਹ ਉੱਥੇ ਨਾ ਡਿੱਗ ਜਾਣ, ਇਸ ਕਰਕੇ ਇੱਕ ਸਟ੍ਰੈਟੇਜਿਕਲੀ ਵੇ ਕਰਕੇ ਐਨਡੀਆਰਐਫ ਦੇ ਜਿਹੜੇ ਆਪਣੇ ਐਸਓਪੀਜ਼ ਹੈਗੇ, ਉਹ ਐਸਓਪੀਜ਼ ਦੇ ਹਿਸਾਬ ਨਾਲ ਐਨਡੀਆਰਐਫ ਕੰਮ ਕਰ ਰਹੀ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਹੈਗੇ ਜੇਕਰ ਕੋਈ ਟਰੈਪ
ਕਿੰਨੇ ਲੋਕ ਅੰਦਰ ਫਸੇ ਹੋ ਸਕਦੇ ਨੇ ਸਰ ਫਿਲਹਾਲ?
ਜੋ ਹਮੇਂ ਇਨਫੋਰਮੇਸ਼ਨ ਹੈ, ਉਹਦੇ ਹਿਸਾਬ ਨਾਲ ਦੋ ਬੰਦੇ ਇਸ ਵੇਲੇ ਜਿਹੜੇ ਨੇ ਉਹ ਫਸੇ ਹੋਏ ਨੇ, ਬਾਕੀ ਜਿਹੜੇ ਹੈਗੇ ਆਪਣੇ ਰੈਸਕਿਊ ਚੱਲ।
ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਇਹ ਅਪੀਲ ਹੈ ਜੀ, ਜਿਹੜੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣ, ਇਹ ਡਿਸਟੈਂਸ ਥੋੜਾ ਮੇਨਟੇਨ ਕਰਨ, ਜਿਸ ਕਰਕੇ ਕੰਮ ਚੰਗੀ ਤਰ੍ਹਾਂ ਚੱਲਣ ਔਰ ਕਿਸੇ ਹੋਰ ਨੂੰ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕਿ ਹੁਣ ਤੱਕ 6 ਤੋਂ 8 ਬੰਦੇ ਹੈ ਜੋ ਬਾਹਰ ਕੱਢ ਲਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਅਧਿਕਾਰਤ ਪੁਸ਼ਟੀ ਹੈ ਜੋ ਕਰ ਦਿੱਤੀ ਗਈ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ। ਔਰ ਬਾਕੀ ਅਧਿਕਾਰੀਆਂ ਦੇ ਵੱਲੋਂ ਜੋ ਕਿ ਇਸ ਵਕਤ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਜਲਦ ਹੀ ਜੋ ਦੋ ਇਸ ਵਕਤ ਦੱਸਿਆ ਜਾ ਰਿਹਾ ਕਿ ਵਿਅਕਤੀ ਅੰਦਰ ਹੋਰ ਫਸੇ ਹੋਣ ਦੀ ਸੰਭਾਵਨਾ ਹੈ ਔਰ ਉਹਨਾਂ ਨੂੰ ਕੱਢਣ ਦੇ ਲਈ ਲਗਾਤਾਰ ਜੋ ਕੰਮ ਕੀਤਾ ਜਾ ਰਿਹਾ ਹੈ, ਲਗਾਤਾਰ ਰੈਸਕਿਊ ਟੀਮਾਂ ਚੱਲ ਰਹੀਆਂ। ਔਰ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਪ੍ਰਸ਼ਾਸਨਿਕ ਅਧਿਕਾਰੀ ਨੇ ਜੋ ਇਸ ਵਕਤ ਡੀਸੀ ਸਾਹਿਬ ਮੌਕੇ ਤੇ ਮੌਜੂਦ ਨੇ, ਜੋ ਸਥਿਤੀ ਦਾ ਪ੍ਰੋਪਰ ਜਾਇਜ਼ਾ ਲਿੱਤਾ ਜਾ ਰਿਹਾ ਹੈ, ਪ੍ਰੋਪਰ ਜੋ ਇੱਕ ਇੱਕ ਗੱਲ ਦੇ ਇੱਕ ਇੱਕ ਪਹਿਲੂ ਤੇ ਨਿਗਾਹ ਰੱਖੀ ਜਾ ਰਹੀ ਹੈ। ਬਚਾਵ ਕਾਰਜ ਦੇ ਵਿੱਚ ਦਿੱਕਤ ਵੀ ਆ ਰਹੀ ਹੈ ਕਿਉਂਕਿ ਕੁਝ ਹਿੱਸਾ ਵੇ ਇਮਾਰਤ ਦਾ ਜੋ ਅਜੇ ਵੀ ਜੋ ਮਲਬੇ ਦੇ ਸਹਾਰੇ ਖੜਾ ਹੋਇਆ ਹੈ ਔਰ ਮਲਬਾ ਹਟਾਉਣ ਦੇ ਦੌਰਾਨ ਹਾਦਸਾ ਜੋ ਹੋਰ ਵੀ ਜੋ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਇਸ ਕਰਕੇ ਬਹੁਤ ਧਿਆਨ ਦੇ ਨਾਲ ਕੰਮ ਕਰਨਾ ਪੈ ਰਿਹਾ ਹੈ ਤਾਂ ਕਿ ਮਲਬਾ ਵੈ ਜੋ ਕਿ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਐਨਡੀਆਰਐਫ ਦੀਆਂ ਟੀਮਾਂ ਵੀ ਉਸੇ ਮਲਬੇ ਦੇ ਵਿੱਚ ਨੇ, ਲੋਕਾਂ ਨੂੰ ਲੱਭ ਰਹੀਆਂ ਨੇ। ਸੋ ਕਾਫੀ ਜ਼ਿਆਦਾ ਮੁਸ਼ਕਲ ਹੈ ਇਸ ਰੈਸਕਿਊ ਆਪਰੇਸ਼ਨ ਨੂੰ ਚਲਾਉਣਾ, ਕਿਉਂਕਿ ਐਨਡੀਆਰਐਫ ਦੀਆਂ ਟੀਮਾਂ ਨੂੰ ਵੀ ਦੇਖ ਕੇ ਕੰਮ ਕਰਨਾ ਪੈ ਰਿਹਾ ਹੈ, ਕਿਉਂਕਿ ਤਿੰਨ ਮੰਜ਼ਿਲਾ ਇਮਾਰਤ ਸੀ, ਜਦ ਢਹਿ ਢੇਰੀ ਹੋਈ ਹੈ, ਇਸ ਦਾ ਸਾਰਾ ਮਲਬਾ ਨੀਚੇ ਜਦੋਂ ਗਿਰ ਗਿਆ ਵਾ ਤਾਂ ਲੋਕ ਇਸ ਦੇ ਹੇਠਾਂ ਦੱਬੇ ਸੀ ਔਰ ਲੋਕਾਂ ਨੂੰ ਤਕਰੀਬਨ ਵਧੇਰੇ ਲੋਕ ਤਾਂ ਕੱਢ ਦਿੱਤੇ ਗਏ ਨੇ, ਦੋ ਲੋਕ ਅਜੇ ਵੀ ਅੰਦਰ ਦੱਸੇ ਜਾ ਰਹੇ ਨੇ। ਔਰ ਤਕਰੀਬਨ ਸ਼ਾਮ 6 ਵਜੇ ਤੋਂ ਇਹ ਆਪਰੇਸ਼ਨ ਚੱਲ ਰਿਹਾ ਹੈ ਔਰ ਹੁਣ ਸਵੇਰ ਦੇ ਜੋ ਤਕਰੀਬਨ 10 ਵੱਜ ਚੁੱਕੇ ਨੇ, ਲਗਾਤਾਰ ਇਹ ਆਪਰੇਸ਼ਨ ਇਸ ਵਕਤ ਚੱਲਦਾ ਪਿਆ ਵਾ ਔਰ ਇਸ ਜੋ ਆਪਰੇਸ਼ਨ ਦੀ ਪਲ ਪਲ ਦੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ।